ਹਾਂਜੀ ਬਾਈ, ਕੀ ਹਾਲ ਚਾਲ ਆ ਜੀ? ਤੇ ਅੱਜ ਬਾਈ ਹੋ ਰਿਹਾ ਭਾਰਤ ਤੇ ਪਾਕਿਸਤਾਨ ਦਾ ਜਿਹੜਾ ਕ੍ਰਿਕਟ ਮੈਚ ਹੈ। ਇੱਕ ਤਾਂ ਜਿਹੜੇ ਜਿਹੜੇ ਭਰਾ ਚਾਹੁੰਦੇ ਆ ਵੀ ਭਾਰਤ ਜਿੱਤੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਦੂਜਾ ਬਾਈ, ਜਿਹੜਾ ਹਰਿਆਣੇ ਦੇ ਸਨਸਿਟੀ ਮਾਲਕ ਹੈ, ਉਹਨਾਂ ਨੂੰ ਨਾ ਇੱਕ Hisar ਦੇ ਆਪਣੇ sargent ਹੈ ਹਰਿਆਣੇ ਦੇ, ਤੇ ਉਹਨਾਂ ਦੀ ਬਾਈ ਆਪਣੇ ਡਿਊਟੀ ਰਹੀ ਹੈ S-400 ਤੇ, ਜਿਨ੍ਹਾਂ ਨੇ ਪਾਕਿਸਤਾਨ ਦੇ ਛੇ ਜਹਾਜ਼ ਸਿੱਟੇ ਸੀ। ਤੇ ਉਹਨਾਂ ਦੇ ਨਾਲ ਫੌਜ ਦਾ ਇੱਕ ਜਵਾਨ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਸੀਗਾ। ਤੇ ਉਹਨਾਂ ਨੇ ਵੀ ਹਰਿਆਣਾ ਦੇ ਸਨਸਿਟੀ ਮਾਲਕਾਂ ਨੂੰ ਅਪੀਲ ਕੀਤੀ ਆ ਵੀ ਭਾਰਤ ਪਾਕਿਸਤਾਨ ਦਾ ਜਿਹੜਾ ਮੈਚ ਆ ਨਾ ਦਿਖਾਇਆ ਜਾ ਸਕੇ। ਉਹਨਾਂ ਦੀ ਬਹੁਤ ਬਾਈ ਵਧੀਆ ਸੋਚ ਹੈ, ਪਰ ਵਧੀਆ ਲੱਗਿਆ। ਤੇ ਬਾਕੀ ਜਿਹੜੇ ਭਰਾ ਚਾਹੁੰਦੇ ਆ ਵੀ ਅੱਜ ਭਾਰਤ ਪਾਕਿਸਤਾਨ ਨੂੰ ਹਰਾਵੇ ਤੇ ਪਾਕਿਸਤਾਨ ਨੂੰ ਵੀ ਪਤਾ ਲੱਗ ਜੇ ਵੀ ਚਾਹੇ ਬਾਈ ਜੰਗ ਦਾ ਮੈਦਾਨ ਹੋਵੇ ਤੇ ਚਾਹੇ ਖੇਡ ਦਾ ਮੈਦਾਨ ਹੋਵੇ, ਭਾਰਤ ਵੀ ਕਿਸੇ ਗੱਲੋਂ ਘੱਟ ਨਹੀਂ। ਤੇ ਉਹ ਭਰਾ ਵੀਡੀਓ ਨੂੰ ਬਾਈ ਸਾਰੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਵੀ ਭਰਾ ਜ਼ਰੂਰ ਕਰਿਓ। ਧੰਨਵਾਦ ਜੀ।